ਨਾਨਕ ਦੀ। ਤੇ ਫਿਰ ਬਾਬਾ ਸ੍ਰੀ ਚੰਦ, ਜਿਨ੍ਹਾਂ ਦਾ ਸਤਕਾਰ ਸਾਰੇ ਗੁਰੂ ਸਾਹਿਬਾਨ, ਜਿਹੜਾ ਗੱਦੀ ਤੇ ਬਹਿੰਦਾ ਰਿਹਾ ਉਹੀ ਪੂਜਾ ਕਰਦਾ ਰਿਹਾ। ਜੇ ਗੁਰੂ ਨਾਨਕ ਦੇ ਪੁੱਤਰ ਨਲਾਇਕ ਸੀ, ਫਿਰ ਪੂਜਾ ਕਿਉਂ ਹੁੰਦੀ ਰਹੀ? ਗੁਰੂ ਸਾਹਿਬ ਕਿਉਂ ਕਰਦੇ ਰਹੇ ਪੂਜਾ? ਤੇ ਫਿਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੀ ਸੰਤਾਨ, ਜੇਠੀ ਸੰਤਾਨ ਬਾਬਾ ਸ੍ਰੀ ਚੰਦ ਜੀ ਨੂੰ ਸੌਂਪ ਦਿੱਤੀ ਚੇਲਾ ਬਣਾਉਣ ਵਾਸਤੇ। ਇਤਿਹਾਸ ਗਵਾਹ ਹੈ। ਬਾਬਾ ਗੁਰਦਿੱਤਾ, ਕਿਉਂਕਿ ਪੁੱਛਿਆ ਸੀ ਪਾਤਸ਼ਾਹ ਗੁਰੂ ਕਿਆਂ ਦੇ ਕਿੰਨੇ ਪੁੱਤਰ ਨੇ? ਕਹਿੰਦੇ ਮਹਾਰਾਜ ਤੁਹਾਡੀ ਕਿਰਪਾ ਦਾ ਸਦਕਾ, ਬਾਬੇ ਕਿਆਂ ਦੀ ਕਿਰਪਾ ਦਾ ਸਦਕਾ ਪੰਜ ਹਨ। ਬਾਬਾ ਸ੍ਰੀ ਚੰਦ ਕਹਿੰਦੇ ਫਿਰ ਬਾਬੇ ਕਿਆਂ ਨੂੰ ਨਹੀਂ ਦੇਣਾ ਕੋਈ? ਮਹਾਰਾਜ ਪੰਜੇ ਹੀ ਤੁਹਾਨੂੰ ਸੌਂਪੇ। ਕਹਿੰਦੇ ਨਹੀਂ, ਮੈਂ ਇੰਨਾ ਲਾਲਚੀ ਨਹੀਂ ਹਾਂ, ਸਿਰਫ ਇੱਕ ਲੈਣਾ ਹੈ, ਗੁਰੂ ਕਿਆਂ ਤੋਂ ਇੱਕ ਲੈਣਾ ਹੈ। ਅਸੀਂ ਵਿਰਕਤ ਹਾਂ, ਅਸੀਂ ਇਸ ਸੰਪਰਦਾ ਨੂੰ ਤੋਰਨ ਦੇ ਲਈ ਗ੍ਰਸਤੀਆਂ ਤੋਂ ਬੱਚੇ ਲੈਣੇ ਆ, ਇੱਕ ਦੇ ਦਿਓ। ਕਹਿੰਦੇ ਬਾਬਾ ਜੀ ਫਿਰ ਮੈਂ ਇਹ ਭੁੱਲ ਨਹੀਂ ਕਰਾਂਗਾ, ਪੰਜਾਂ ਚੋਂ ਜਿਹੜਾ ਮਰਜ਼ੀ ਛਾਂਟ ਲਿਓ, ਤੁਹਾਡਾ ਰਿਹਾ। ਕਹਿੰਦੇ ਆਹ ਜਿਹੜਾ ਤੁਹਾਡਾ ਪੁੱਤਰ ਹੈ ਨਾ, ਤੁਹਾਡਾ ਵੀ ਟਿੱਕਾ, ਵੱਡੇ ਪੁੱਤਰ ਨੂੰ ਟਿੱਕਾ ਜੀ ਕਹਿੰਦੇ ਆ, ਇਹ ਮੇਰਾ ਵੀ ਟਿੱਕਾ, ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ। ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਦੇ ਗੱਦੀ ਨਸ਼ੀਨ ਬਣ ਗਏ। ਉਹਨਾਂ ਲੋਕਾਂ ਨੂੰ ਇਹ ਗੱਲਾਂ ਕੰਨ ਖੋਲ ਕੇ ਸੁਣ ਲੈਣੀਆਂ ਚਾਹੀਦੀਆਂ ਜਿਹੜੀਆਂ ਉਦਾਸੀਨ ਭੇਖ ਤੋਂ ਨਿਰਮਲ ਸੰਪਰਦਾ। ਇਹ ਬਹੁਤ ਵੱਡੀ ਗੱਲ ਹੈ ਵੀ ਸਿੰਘ ਸਾਹਿਬ ਜੀ ਨੇ ਨਿਧੜਕ ਹੋ ਕੇ ਜਿਹੜੀਆਂ ਗੱਲਾਂ ਕੀਤੀਆਂ ਨੇ, ਔਰ ਨਾਲ ਇਹ ਦੱਸਿਆ ਵੀ ਪੰਜੇ ਤਖਤਾਂ ਦੇ ਸਿੰਘ ਸਾਹਿਬਾਨਾਂ ਨੇ ਇਹ ਹੁਕਮ ਜਾਰੀ ਕੀਤਾ ਵੀ ਨਿਰਮਲੀ ਸੰਪਰਦਾ, ਉਦਾਸੀਨ ਸੰਪਰਦਾ ਸਾਡੀਆਂ ਆਪਣੀਆਂ ਨੇ, ਔਰ ਦੋਨਾਂ ਦਾ ਜ਼ਿਕਰ ਇਹ ਗੁਰੂ ਨਾਨਕ ਸਾਹਿਬ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾ, ਨਿਰਮਲ ਪੰਥ ਵੀ ਗੁਰੂ ਨਾਨਕ ਨੇ ਚਲਾਇਆ।